ਜੇ ਪੰਜਾਬੀ ਹਿਮਾਚਲ 'ਚ ਖੇਤੀ ਕਰਨਾ ਚਾਹੇ, ਨਹੀਂ ਕਰ ਸਕਦਾ। ਜੇ ਪੰਜਾਬੀ ਰਾਜਸਥਾਨ 'ਚ ਖੇਤੀ ਕਰਨਾ ਚਾਹੇ, ਨਹੀਂ ਕਰ ਸਕਦਾ। ਜੇ ਪੰਜਾਬੀ ਉੱਤਰਾਖੰਡ ਜਾਣਾ ਚਾਹੇ, ਨਹੀਂ ਕਰ ਸਕਦਾ। ਜੇ ਐਂਡ ਕੇ 'ਚ ਨਹੀਂ ਕਰ ਸਕਦਾ। ਉੱਥੇ ਜ਼ਮੀਨ ਨਹੀਂ ਲੈ ਸਕਦਾ ਖੇਤੀ ਕਰਨ ਵਾਸਤੇ। ਸੋ ਅਕਾਲੀ ਦਲ is very clear, ਜਾਂ ਤਾਂ ਸਾਨੂੰ ਉੱਥੇ ਜਾਣ ਦਿਓ, ਸਾਨੂੰ ਅਲਾਉ ਕਰੋ, ਨਹੀਂ ਤਾਂ ਪੰਜਾਬ ਅਸੈਂਬਲੀ ਦਾ ਐਕਟ ਲੈ ਕੇ ਆਵਾਂਗੇ ਕਿ ਦੂਜੇ ਲੋਕ ਪੰਜਾਬ ਦੇ ਵਿੱਚ ਖੇਤੀ ਵਾਸਤੇ ਜ਼ਮੀਨ ਨਹੀਂ ਖਰੀਦ ਸਕਣਗੇ। ਖੇਤੀ ਵਾਸਤੇ ਜ਼ਮੀਨ ਨਹੀਂ ਖਰੀਦ ਸਕਣਗੇ। ਜਾਂ ਤਾਂ ਸਾਨੂੰ ਉੱਥੇ ਅਲਾਉ ਕਰੋ, ਨਹੀਂ ਤਾਂ ਸਾਡੇ ਪੰਜਾਬ 'ਚ ਨਹੀਂ ਅਸੀਂ ਅਲਾਉ ਕਰਾਂਗੇ ਕਿ ਦੂਜੇ ਸਟੇਟਸ ਦੇ ਲੋਕ ਇੱਥੇ ਆ ਕੇ ਖੇਤੀ ਵਾਸਤੇ ਇੱਥੇ ਜ਼ਮੀਨ ਲੈ ਕੇ ਸਾਡੇ ਪਿੰਡਾਂ 'ਚ ਆਉਣ, ਸਾਡੀ ਜ਼ਮੀਨਾਂ ਲੈ ਕੇ ਉਹ ਇੱਥੇ ਕਰਨ। ਉਹ ਅੱਜ ਜ਼ਮੀਨ ਸਾਡੀ ਹੈ। ਜਿਹੜੀਆਂ ਜੌਬਸ ਆ ਸਰਕਾਰੀ, I want to make it clear, our government comes, only Punjab domicile people will get jobs in Punjab, ਸਰਕਾਰੀ ਜੌਬਸ। ਐਂਡ ਡੋਮਿਸਾਈਲ ਲੈਣ ਦੀ ਸਰਟੀਫਿਕੇਟ ਕਈ ਮੈਨੂੰ ਲੱਗਦਾ ਮਿਲ ਮੁਲ ਕੇ ਦਸ ਪੰਦਰਾਂ ਦਿਨ ਚ ਹੀ ਲੈ ਲੈਂਦੇ ਸਰਟੀਫਿਕੇਟ। ਉਹ ਨਹੀਂ, we'll make very extremely strict conditions and ਜਿਹੜਾ ਆਫੀਸਰ ਦਊਗਾ ਡੋਮਿਸਾਈਲ, ਜੇ ਪਤਾ ਲੱਗ ਗਿਆ, he'll be dismissed from service. ਮੈਂ ਇੱਕ ਆ ਵੀ ਕਹਿਣਾ ਚਾਹਣਾ ਹੈ, ਪ੍ਰਾਈਮ ਮਿਨਿਸਟਰ ਕਰਾਂਗੇ, ਡਰੱਗ ਲਾਰਡਸ ਨੂੰ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ। ਡਰੱਗਸ ਹੁਣ ਤਾਂ ਖਤਮ ਹੋਣਗੇ। ਬਹੁਤ ਕੋਸ਼ਿਸ਼ ਕੀਤੀ ਆ ਜਿਹੜੇ ਕਮਜ਼ੋਰ ਜੇ ਕਾਨੂੰਨ ਬਣਾ ਕੇ। ਅੱਜ ਸਿੰਗਾਪੁਰ ਵਿੱਚ ਜੇ ਇੱਕ ਇੰਚ ਇੰਨਾ ਵੀ ਡਰੱਗ ਨਿਕਲ ਜੇ, ਸਿੱਧਾ ਗੋਲੀ ਮਾਰ ਕੇ ਅੰਦਰ ਮਾਰ ਦਿੰਦੇ। ਜਿਹੜੇ ਲੋਕ ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਦੇ ਆ, ਉਹਨਾਂ ਨੂੰ ਇੱਥੇ ਦੁਨੀਆ 'ਚ ਰਹਿਣ ਦਾ ਕੋਈ ਹੱਕ ਨਹੀਂ। ਬੜਾ ਕਲੀਅਰ ਹੈ। ਗਵਰਨਮੈਂਟ ਆਫ ਇੰਡੀਆ ਤੇ ਵੀ ਪਾਵਾਂਗੇ ਪ੍ਰੈਸ਼ਰ, ਕਿਉਂਕਿ ਆਹ ਲਾਅ ਉਹਨਾਂ ਨੇ ਬਣਾਉਣਾ ਹੈ, ਪਰ ਪੰਜਾਬ ਵਿੱਚ ਜੋ ਅਸੀਂ ਲਾਅ ਬਣਾ ਸਕਦੇ ਹਾਂ, ਟੂ that level ਅਸੀਂ ਬਣਾਵਾਂਗੇ। Akali Dal government will declare war on drugs. ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਘੱਟ ਤੋਂ ਘੱਟ ਜਿਹੜਾ ਵਾਹਗਾ ਬਾਰਡਰ ਹੈ, ਫਿਰੋਜ਼ਪੁਰ ਦਾ ਬਾਰਡਰ ਹੈ, ਫਾਜ਼ਿਲਕਾ ਦਾ ਬਾਰਡਰ ਹੈ, ਉਹ ਖੋਲ੍ਹਿਆ ਜਾਏ। ਟ੍ਰੇਡ ਟ੍ਰੇਡ ਇੱਥੋਂ ਗੁਜਰਾਤ ਪੋਰਟ ਤੋਂ ਤਾਂ ਪਾਕਿਸਤਾਨ 'ਚ ਹੋ ਸਕਦੀ ਹੈ ਟ੍ਰੇਡ, ਪਰ ਪੰਜਾਬ ਦੇ ਵਾਹਗਾ ਬਾਰਡਰ ਤੇ ਨਹੀਂ ਹੋ ਸਕਦੀ। ਆਪਣੀ ਟ੍ਰੇਡ ਇਹਨਾਂ ਨੂੰ ਖੋਲ੍ਹਣੀ ਪੈਣੀ ਹੈ, ਤਾਂ ਇੱਕ ਦੇਸ਼ ਵਾਸਤੇ ਵੀ ਚੰਗਾ। ਜੇ ਆਪਣੀ ਇੱਥੇ ਟ੍ਰੇਡ ਖੁੱਲ ਜਾਂਦੀ ਹੈ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ ਤੇ ਆਪਣੇ ਅੰਮ੍ਰਿਤਸਰ ਅਟਾਰੀ ਤੋਂ, ਤੁਸੀਂ ਦੇਖੋ ਆਪਣਾ ਸਮਾਨ ਸਾਰੀ ਦੇਸ਼ਾਂ 'ਚ, ਭਾਵੇਂ ਦੁਬਈ ਹੈ, ਭਾਵੇਂ ਈਰਾਨ ਹੈ, ਭਾਵੇਂ ਇਰਾਕ ਹੈ, ਸਾਰੀ ਏਸ਼ੀਆ, ਸਾਰਾ ਮਾਰਕੀਟ ਖੁੱਲ ਜਾਣਾ ਹੈ। ਤੇ ਦੇਖੋ ਬਾਈ ਰੋਡ ਤੇ ਦੇਖੋ ਕਿੱਡੀ ਵੱਡੀ ਤਰੱਕੀ ਹੋਊਗੀ। ਸੋ ਸਾਡਾ ਮਿਸ਼ਨ ਰਹੂਗਾ, ਪ੍ਰੈਸ਼ਰ ਪਾਵਾਂਗੇ ਕਿ ਸਾਡੇ ਬਾਰਡਰ ਖੋਲੇ ਜਾਣ, ਕਿ ਜਿਹੜੇ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਜੇ ਦੇਖੋ ਜਮਾ ਨਾਲ ਲੱਗਦੀ ਹੈ, ਹੁਣ ਆਪਾਂ ਨੂੰ ਪਾਸਪੋਰਟ ਲੈ ਕੇ ਜਾਣਾ ਪੈਂਦਾ ਹੈ। ਪਹਿਲੇ ਐਗਜ਼ਾਮਪਲ ਹੈ ਜਿੱਥੇ ਲੈਂਡ ਸਵਾਪ ਹੋਇਆ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਪੰਜਾਬ ਤੋਂ ਭਾਵੇਂ ਦੁੱਗਣੀ ਏਕੜ ਦੇ ਦਾਂਗੇ, ਪਰ ਉਹ ਪਵਿੱਤਰ ਧਰਤੀ ਨੂੰ ਪਾਕਿਸਤਾਨ ਨਾਲ ਗੱਲ ਕਰਕੇ ਸਾਡੇ ਵਿੱਚ ਜੋੜਿਆ ਜਾਏ, ਕਿਉਂਕਿ ਸਾਡੇ ਆਸਥਾ ਦਾ ਸੈਂਟਰ ਹੈ। ਉਹਨਾਂ ਵਾਸਤੇ ਇਕੱਲਾ ਟੂਰਿਜ਼ਮ ਸੈਂਟਰ ਹੈ, ਸਾਡੇ ਵਾਸਤੇ ਸਾਰਾ ਕੁਝ ਉਹ ਹੈ। ਸੋ ਗਵਰਨਮੈਂਟ ਆਫ ਇੰਡੀਆ ਨੂੰ ਇਹਨੂੰ ਕਰਨਾ ਚਾਹੀਦਾ। ਇਸ ਕਰਕੇ ਅਸੀਂ ਫੈਸਲਾ ਕੀਤਾ, ਸਾਰਾ ਸਟੱਡੀ ਕਰਕੇ, ਜਦੋਂ ਸਾਡੀ ਸਰਕਾਰ ਆਊਗੀ, we will cancel all law ਜਿਹੜੀ ਐਗਰੀਮੈਂਟਸ ਹੈ, ਸਟਾਰਟਿੰਗ ਫਰੋਮ ਰਾਜਸਥਾਨ ਨਾਲ ਐਗਰੀਮੈਂਟ ਤੇ ਦੂਜੀਆਂ। We want our water back. ਆ ਬੜਾ ਕਲੀਅਰ ਹੈ ਸਾਡਾ। ਸਾਡੇ ਜਿਹੜੇ ਬੰਦੀ ਸਿੱਖ ਹੈ, ਦੇਖੋ ਦੇਸ਼ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ, ਇੱਕ ਕਾਨੂੰਨ ਕਿਸੇ ਪਾਰਟੀ ਵਾਸਤੇ ਤੇ ਕਿਸ ਕਾਨੂੰਨ ਇੱਕ ਸੈਕਸ਼ਨ, ਇੱਕ ਰਿਲੀਜਨ ਵਾਸਤੇ। ਜਿਨ੍ਹਾਂ ਨੇ ਬਿਲਕਿਸ ਬਾਨੂ ਨੂੰ ਰੇਪ ਕੀਤਾ ਸੀ, ਉਹਨਾਂ ਨੂੰ ਤਾਂ ਮਾਫ ਕਰਤਾ। ਜਿਹੜੇ ਬੰਦੀ ਸਿੱਖ ਹੈ, ਦਰਬਾਰ ਸਾਹਿਬ ਦੇ ਹਮਲੇ ਦੇ ਬਾਅਦ ਚੁਰਾਸੀ ਦੇ ਅੰਦਰ ਕਤਲੇਆਮ ਜਦੋਂ ਹੋਏ, ਇਮੋਸ਼ਨਸ ਹੋ ਗਈਆਂ। ਜਦੋਂ ਕੋਈ ਕਿਸੇ ਧਰਮ ਦੇ ਪਵਿੱਤਰ ਸਥਾਨ ਤੇ ਹਮਲਾ ਹੋ ਜੇ, ਬੰਦਾ ਬੇਕਾਬੂ ਹੋ ਜਾਂਦਾ ਹੈ। ਉਹਨਾਂ ਨੇ ਕਦਮ ਚੁੱਕੇ, ਅਸੀਂ ਨਹੀਂ ਕਹਿੰਦੇ ਉਹ ਕਦਮ ਠੀਕ ਸੀ, ਪਰ ਫਿਰ ਵੀ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਸਾਨੂੰ ਸਜ਼ਾ ਦੇ ਦਿਓ, ਅਸੀਂ ਚੱਕ ਲਏ, ਚਲੋ ਅਸੀਂ ਸਜ਼ਾ ਲੈਣ ਨੂੰ ਤਿਆਰ ਆ। ਸਜ਼ਾ ਲੈ ਲਈ, ਉਹਨਾਂ ਨੇ ਮਾਫੀ ਨਹੀਂ ਮੰਗੀ। ਉਹਨਾਂ ਨੇ ਐ ਨਹੀਂ ਕਿਹਾ ਕਿ ਸਾਡੀ ਸਾਨੂੰ ਛੱਡ ਦਿਓ। ਉਹ ਕਹਿੰਦੇ ਆ ਅਸੀਂ ਪੂਰੀ ਕਰੀ, ਜੇ ਵੀਹ ਸਾਲ ਸਜ਼ਾ ਹੈ, ਚੌਂਤੀ ਸਾਲ ਤਾਂ ਨਹੀਂ ਰੱਖ ਸਕਦੇ। ਇਹਨਾਂ ਨੂੰ ਚੌਂਤੀ ਚੌਂਤੀ ਸਾਲ ਲੱਗੇ ਯਾਰ। ਸੋ ਸਾਡਾ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਹਰ ਜੋ ਆਪਸ਼ਨ ਸਾਡੇ ਕੋਲ ਅਵੇਲੇਬਲ ਹੈ, ਭਾਵੇਂ ਜੁਡੀਸ਼ੀਅਲ ਹੈ, ਭਾਵੇਂ ਗਵਰਨਮੈਂਟ ਪ੍ਰੈਸ਼ਰ ਹੈ, we will continue doing that. Punjab ਵਿੱਚ ਇੱਕ ਭਰਾ ਨੂੰ ਦੂਜੇ ਭਰਾ ਨਾਲ ਜਿਹੜੀਆਂ ਪਾਰਟੀਆਂ ਲੜਾਉਣ ਦੀ ਕੋਸ਼ਿਸ਼ ਕਰਨ ਲੱਗੀਆਂ, ਉਹ ਨਹੀਂ ਲੱਗ ਕਰਨ ਦੇਵਾਂਗੇ। ਪੰਜਾਬ ਦਾ ਮਿਸ਼ਨ ਸਾਡਾ ਹੈ ਕਿ ਪੰਜਾਬ ਅੱਗੇ ਵਧੇ। ਅਸੀਂ ਆਪਣੇ ਮੁੰਡਿਆਂ ਨੂੰ ਮਰਵਾਉਣਾ ਨਹੀਂ, ਅਸੀਂ ਆਪਣੇ ਮੁੰਡਿਆਂ ਨੂੰ ਚੰਗੀ ਜੌਬ ਦੇਣਾ ਹੈ, ਇੱਥੇ ਟ੍ਰੇਡ, ਇਨਵੈਸਟਮੈਂਟ। ਐਂਡ ਤੁਸੀਂ ਆਪ ਵੀ ਦੇਖਿਆ ਕਿ ਸਾਡੀ ਸਰਕਾਰ ਦੇ ਦੌਰਾਨ ਹੀ ਪੰਜਾਬ ਨੇ ਤਰੱਕੀ ਕੀਤਾ ਸੀ, ਬਾਦਲ ਸਾਹਿਬ ਜਿੰਨੀ ਦੇਰ ਮੁੱਖ ਮੰਤਰੀ ਰਹੇ। ਦੂਜੇ ਤੇ ਇੱਥੇ ਇਕੱਲੇ ਲੁੱਟਣ ਆਉਂਦੇ। ਹੁਣ ਜਿਹੜਾ ਕੋਰ ਫਿਲਾਸਫੀ ਮੈਂ ਦੱਸਤੀ ਹੈ ਤੇ ਸਾਡਾ ਮਿਸ਼ਨ ਕੀ ਹੈ, ਜਿਹੜਾ ਲਗਾਤਾਰ ਅਸੀਂ ਪੁਸ਼ ਕਰ ਰਹੇ ਹਾਂ, ਪਾਰਲੀਮੈਂਟ 'ਚ ਵੀ ਤੇ ਸੈਂਟਰ ਦੀ ਸਰਕਾਰਾਂ ਨੂੰ ਵੀ। ਆ ਦੇਸ਼ ਤਾਂ ਤਕੜਾ ਹੋਊਗਾ ਜੇ ਇੱਥੇ ਫੈਡਰਲ ਸਟਰਕਚਰ ਹੋਊਗਾ। ਜਿਹੜੀ ਸੈਂਟਰ 'ਚ ਪਾਰਟੀ ਆਉਂਦੀ ਹੈ, ਸੂਬੇ ਦੀਆਂ ਸਾਰੀਆਂ ਪਾਵਰਸ ਲੈ ਕੇ ਉਹ ਆਪਣੇ ਕੋਲ ਲੈ ਜਾਂਦੀਆਂ, ਸੂਬਿਆਂ ਨੂੰ ਖੋਖਲਾ ਕਰ ਛੱਡਿਆ, ਖੋਖਲਾ ਕਰ ਛੱਡਿਆ। ਸਭ ਤੋਂ ਵੱਡਾ ਲੇਟੈਸਟ ਐਗਜ਼ਾਮਪਲ ਹੁਣ ਜੀਐਸਟੀ ਦਾ ਆ ਗਿਆ। ਪਹਿਲੇ ਸਾਡੇ ਕੋਲੇ ਕੁਛ ਨਾ ਕੁਛ ਫਾਈਨੈਂਸ਼ੀਅਲ ਪਾਵਰ ਹੁੰਦੀ ਸੀ, ਸਾਡੀ ਆਪਣੀ ਰੈਵਨਿਊ ਰੈਵਨਿਊ ਜਨਰੇਸ਼ਨ ਹੁੰਦੀ ਸੀ ਤੇ ਅਸੀਂ ਉਹਦੇ ਬਾਅਦ ਅਸੀਂ ਉਹ ਪੈਸਾ ਜਿੱਥੇ ਮਰਜ਼ੀ ਖਰਚ ਲਏ ਐਸ ਪਰ ਰਿਕੁਆਇਰਮੈਂਟ, ਉਹ ਪਾਵਰ ਵੀ ਲੈ ਲਈ। ਹੁਣ ਜੀਐਸਟੀ ਸੂਬੇ ਦੀ ਪਹਿਲੇ ਉਹਨਾਂ ਕੋਲੇ ਜਾਂਦੀ ਹੈ, ਦੋ ਤਿੰਨ ਮਹੀਨੇ ਉਹ ਰੱਖਦੇ ਆ, ਇੱਥੇ ਤਨਖਾਹਾਂ ਦਿੱਤੀਆਂ ਜਾਂਦੀਆਂ, ਪ੍ਰੋਜੈਕਟ ਨਹੀਂ ਕਰਦੇ, ਫਿਰ ਉੱਥੋਂ ਡਾਇਰੈਕਸ਼ਨਾਂ ਆਉਂਦੀਆਂ ਕਿ ਆਹ ਕਰਨਾ, ਆਹ ਕਰਨਾ, ਆਹ ਕਰਨਾ ਹੈ। ਤੇ ਅਕਾਲੀ ਦਲ ਦਾ ਕਲੀਅਰ ਸਟੈਂਡ ਹੈ ਕਿ ਸਾਡਾ ਫੈਡਰਲ ਸਟਰਕਚਰ ਜਦੋਂ ਤੱਕ ਨਹੀਂ ਬਣਦਾ, ਅਸੀਂ ਆ ਡਿਮਾਂਡ ਪੁਸ਼ ਕਰਦੇ ਰਵਾਂਗੇ ਤੇ ਦੂਜੀਆਂ ਰੀਜਨਲ ਪਾਰਟੀਆਂ ਨੂੰ ਨਾਲ ਜੋੜਾਂਗੇ। ਦੂਜੀ ਗੱਲ ਜਿਹੜੀ ਹੈਗੀ, ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਦੇਖੋ ਕੱਲਾ ਸੂਬਾ ਜਿਹਨੂੰ ਜਿਹਦਾ ਕੋਈ ਕੈਪੀਟਲ ਨਹੀਂ। ਕੈਪੀਟਲ ਸੂਬੇ ਦਾ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਦੇਖੋ, ਤੀਹ ਤੋਂ ਚਾਲੀ ਪਰਸੈਂਟ ਇੱਕ ਸੂਬੇ ਦੀ ਜੀਡੀਪੀ ਉਸ ਕੈਪੀਟਲ ਦੇ ਰਾਉਂਡ ਹੁੰਦੀ ਹੈ। ਤੁਸੀਂ ਮਹਾਰਾਸ਼ਟਰ ਤੋਂ ਬੰਬਈ ਕੱਢ ਦਿਓ, ਤੁਸੀਂ ਦੇਖੋਗੇ ਜੀਡੀਪੀ ਸੱਤਰ ਪਰਸੈਂਟ ਕੋਲੈਪਸ ਕਰ ਜੂਗੀ। ਤੁਸੀਂ ਹਾਈਦਰਾਬਾਦ ਕੱਢ ਦਿਓ, ਤੁਸੀਂ ਬੰਗਲੌਰ ਕੱਢ ਦਿਓ, ਤੁਸੀਂ ਚੇਨਈ ਕੱਢ ਦਿਓ, ਕਿਉਂਕਿ ਲੋਕ ਕੈਪੀਟਲ ਨਾਲ ਅਟਰੈਕਟ ਹੋ ਜਾਂਦੇ, ਇਨਵੈਸਟਮੈਂਟ ਉੱਥੇ ਆ ਜਾਂਦੀ ਹੈ। ਅੱਜ ਹਰਿਆਣਾ ਜਿਹੜਾ ਸੂਬਾ ਹੈ, ਆਪਣੇ ਕੋਲ ਤਾਂ ਕੋਈ ਨਿਊਕਲੀਅਸ ਹੈ ਨਹੀਂ, ਹਰਿਆਣਾ ਕੋਲੇ ਤਾਂ ਦਿੱਲੀ ਹੈ। ਅੱਜ ਹਰਿਆਣਾ ਡਿਵੈਲਪ ਕੀਤਾ ਦਿੱਲੀ ਕਰਕੇ, ਸਾਰਾ ਗੁੜਗਾਂਵ, ਫਰੀਦਾਬਾਦ, ਚਾਰੋਂ ਤਰਫ। ਜੇ ਅੱਜ ਕੱਢ ਦਿਓ ਤੇ ਹਰਿਆਣੇ 'ਚ ਕੁਝ ਹੈ ਹੀ ਨਹੀਂ। ਸੋ ਆਪਣੇ ਨਾਲ ਧੱਕਾ, ਕੱਲੀ ਆਪਣੀ ਪੰਜਾਬ ਨਾਲ ਧੱਕਾ ਹੋ ਰਿਹਾ ਤੇ ਸੈਂਟਰ ਦੀ ਕੋਈ ਵੀ ਪਾਰਟੀ ਇਹਦੇ ਨਾਲ ਸਾਥ ਨਹੀਂ ਦਿੰਦੀ। So we will continue fighting for that. ਤੀਜੀ ਗੱਲ ਜਿਹੜਾ ਮੈਂ ਤੁਹਾਨੂੰ ਕਹਿਣ ਲੱਗਿਆ ਬਹੁਤ ਜ਼ਰੂਰੀ ਹੈ, ਜਿੰਨਾ ਪੰਜਾਬ ਦਾ ਪਾਣੀ, ਦੇਸ਼ ਦਾ ਤੇ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ, ਉਸੇ ਦੇਸ਼ ਦਾ। ਐ ਨਹੀਂ ਹੈ ਕਿ ਦਰਿਆ ਪੰਜਾਬ ਤੋਂ ਟੱਪਦੇ ਆ ਤੇ ਨੇਪਾਲ ਵਾਲੇ ਕਹਿਣਗੇ ਸਾਨੂੰ ਭੇਜ ਦਿਓ ਉੱਥੇ ਪਾਣੀ, ਨਹੀਂ ਹੋ ਸਕਦਾ। ਪਰ ਸਾਰੇ ਦੇਸ਼ ਦੇ ਸੂਬਿਆਂ ਨੂੰ ਪਾਣੀ ਆਪਣੇ ਉਹ ਆਪਣੇ ਦਰਿਆਵਾਂ ਤੋਂ ਮਿਲਿਆ। ਆਪਣਾ ਪਾਣੀ ਪਹਿਲਾਂ ਹੈ ਕਿ ਜਿਹੜਾ ਆਪਣਾ ਪਾਣੀ ਸਾਰਾ ਦੂਜੇ ਨੂੰ ਦੇਤਾ ਸੂਬਿਆਂ ਨੂੰ।
ਲੋਕਾਂ ਨੂੰ ਹਲੇ ਕਈ, ਮੈਂ ਦੇਖਿਆ ਲੋਕਾਂ ਨੂੰ ਹਲੇ ਸਮਝ ਨਹੀਂ ਆਈ ਆਪਣੇ ਨਾਲ ਕਿੰਨਾ ਵੱਡਾ ਧੋਖਾ ਕਾਂਗਰਸ ਪਾਰਟੀ ਨੇ ਕੀਤਾ। ਮੈਂ ਦੱਸਣਾ ਚਾਹੁੰਦਾ, ਜਿੰਨਾ ਪਾਣੀ ਆਪਣੇ ਦਰਿਆਵਾਂ ਦਾ ਹੈ, ਉਹਦਾ ਹੱਕ ਆਪਣਾ ਹੈ, ਪਰ ਉਦੋਂ ਦੀ ਕਾਂਗਰਸ ਸਰਕਾਰ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ, ਉੱਥੇ ਕਾਂਗਰਸ ਪਾਰਟੀ ਨੂੰ ਤਗੜਾ ਕਰਨਾ ਸੀ। ਅੱਧਾ ਪਾਣੀ, ਐ ਨਹੀਂ ਕਿ ਪੰਜ ਪਰਸੈਂਟ ਦਸ ਪਰਸੈਂਟ ਨਹੀਂ, ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਤਾ। ਜਿੰਨਾ ਪਾਣੀ ਆਪਣੇ ਕੋਲੇ ਸਾਰਾ ਅੱਧਾ ਤਾਂ ਰਾਜਸਥਾਨ ਨੂੰ ਦੇਤਾ। ਹੁਣ ਜਿਹੜਾ ਅੱਧਾ ਬਚਿਆ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆਪਾਂ ਤਾਂ ਪੱਚੀ ਪਰਸੈਂਟ ਹੀ ਆ। ਹੁਣ ਜਿਹੜੇ ਦਰਿਆਵਾਂ ਦਾ ਪਾਣੀ ਆਪਣੇ ਆਉਂਦਾ ਹੈ, ਪੱਚੀ ਪਰਸੈਂਟ ਹੀ ਆਪਣੇ ਨੂੰ ਮਿਲਦਾ ਹੈ। ਪਰ ਜਦੋਂ ਹੜ੍ਹ ਆਉਂਦੇ ਆ, ਨੁਕਸਾਨ ਹੁੰਦੇ ਆ, ਕੀ ਆ ਸੂਬੇ ਆਪਾਂ ਨੂੰ ਕੰਪਨਸੇਟ ਕਰਦੇ ਆ? ਆਪਣਾ ਨੁਕਸਾਨ ਹੋ ਜਾਂਦਾ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ, ਮਾਰ ਆਪਾਂ ਝੱਲੀਏ ਤੇ ਪੈਸੇ ਉਹ ਉਹ ਇੰਜੋਏ ਕਰਨ। ਹੁਣ ਜਮਨਾ ਹਰਿਆਣੇ ਤੋਂ ਟੱਪਦੀ ਹੈ, ਆਪਾਂ ਨੂੰ ਹਿੱਸਾ ਦਿੰਦੇ ਆ। ਇਸ ਕਰਕੇ ਅਸੀਂ ਫੈਸਲਾ ਕੀਤਾ, ਸਾਰਾ ਸਟੱਡੀ ਕਰਕੇ, ਜਦੋਂ ਸਾਡੀ ਸਰਕਾਰ ਆਊਗੀ, we will cancel all law ਜਿਹੜੀ ਐਗਰੀਮੈਂਟਸ ਹੈ, ਸਟਾਰਟਿੰਗ ਫਰੋਮ ਰਾਜਸਥਾਨ ਨਾਲ ਐਗਰੀਮੈਂਟ ਤੇ ਦੂਜੀਆਂ। We want our water back. ਆ ਬੜਾ ਕਲੀਅਰ ਹੈ ਸਾਡਾ। ਦੂਜੀ ਗੱਲ, ਸਾਡੇ ਜਿਹੜੇ ਬੰਦੀ ਸਿੱਖ ਹੈ, ਦੇਖੋ ਦੇਸ਼ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ, ਇੱਕ ਕਾਨੂੰਨ ਕਿਸੇ ਪਾਰਟੀ ਵਾਸਤੇ ਤੇ ਕਿਸ ਕਾਨੂੰਨ ਇੱਕ ਸੈਕਸ਼ਨ ਇੱਕ ਰਿਲੀਜਨ ਵਾਸਤੇ। ਜਿਨ੍ਹਾਂ ਨੇ ਬਿਲਕਿਸ ਬਾਨੂ ਨੂੰ ਰੇਪ ਕੀਤਾ ਸੀ, ਉਹਨਾਂ ਨੂੰ ਤਾਂ ਮਾਫ ਕਰਤਾ। ਜਿਹੜੇ ਬੰਦੀ ਸਿੱਖ ਹੈ, ਦਰਬਾਰ ਸਾਹਿਬ ਦੇ ਹਮਲੇ ਦੇ ਬਾਅਦ ਚੁਰਾਸੀ ਦੇ ਅੰਦਰ ਕਤਲੇਆਮ ਜਦੋਂ ਹੋਏ, ਇਮੋਸ਼ਨਸ ਹੋ ਗਈਆਂ। ਜਦੋਂ ਕੋਈ ਕਿਸੇ ਧਰਮ ਦੇ ਪਵਿੱਤਰ ਸਥਾਨ ਤੇ ਹਮਲਾ ਹੋ ਜੇ, ਬੰਦਾ ਬੇਕਾਬੂ ਹੋ ਜਾਂਦਾ ਹੈ। ਉਹਨਾਂ ਨੇ ਕਦਮ ਚੁੱਕੇ, ਅਸੀਂ ਨਹੀਂ ਕਹਿੰਦੇ ਉਹ ਕਦਮ ਠੀਕ ਸੀ, ਪਰ ਫਿਰ ਵੀ ਚੁੱਕੇ। ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਸਾਨੂੰ ਸਜ਼ਾ ਦੇ ਦਿਓ, ਅਸੀਂ ਚੱਕ ਲਏ, ਚਲੋ ਅਸੀਂ ਸਜ਼ਾ ਲੈਣ ਨੂੰ ਤਿਆਰ ਆ। ਸਜ਼ਾ ਲੈ ਲਈ, ਉਹਨਾਂ ਨੇ ਮਾਫੀ ਨਹੀਂ ਮੰਗੀ। ਉਹਨਾਂ ਨੇ ਐ ਨਹੀਂ ਕਿਹਾ ਕਿ ਸਾਡੀ ਸਾਨੂੰ ਛੱਡ ਦਿਓ। ਉਹ ਕਹਿੰਦੇ ਆ ਅਸੀਂ ਪੂਰੀ ਕਰੀ, ਜੇ ਵੀਹ ਸਾਲ ਸਜ਼ਾ ਹੈ, ਚੌਂਤੀ ਸਾਲ ਤਾਂ ਨਹੀਂ ਰੱਖ ਸਕਦੇ। ਇਹਨਾਂ ਨੂੰ ਚੌਂਤੀ ਚੌਂਤੀ ਸਾਲ ਲੱਗੇ ਯਾਰ। ਸੋ ਸਾਡਾ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਹਰ ਜੋ ਆਪਸ਼ਨ ਸਾਡੇ ਕੋਲ ਅਵੇਲੇਬਲ ਹੈ, ਭਾਵੇਂ ਜੁਡੀਸ਼ੀਅਲ ਹੈ, ਭਾਵੇਂ ਗਵਰਨਮੈਂਟ ਪ੍ਰੈਸ਼ਰ ਹੈ, we will continue doing that. ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਘੱਟ ਤੋਂ ਘੱਟ ਜਿਹੜਾ ਵਾਹਗਾ ਬਾਰਡਰ ਹੈ, ਫਿਰੋਜ਼ਪੁਰ ਦਾ ਬਾਰਡਰ ਹੈ, ਫਾਜ਼ਿਲਕਾ ਦਾ ਬਾਰਡਰ ਹੈ, ਉਹ ਖੋਲ੍ਹਿਆ ਜਾਏ। ਟ੍ਰੇਡ ਟ੍ਰੇਡ ਇੱਥੋਂ ਗੁਜਰਾਤ ਪੋਰਟ ਤੋਂ ਤਾਂ ਪਾਕਿਸਤਾਨ 'ਚ ਹੋ ਸਕਦੀ ਹੈ ਟ੍ਰੇਡ, ਪਰ ਪੰਜਾਬ ਦੇ ਵਾਹਗਾ ਬਾਰਡਰ ਤੇ ਨਹੀਂ ਹੋ ਸਕਦੀ।
ਆਪਣੀ ਟ੍ਰੇਡ ਇਹਨਾਂ ਨੂੰ ਖੋਲਣੀ ਪੈਣੀ ਹੈ, ਤਾਂ ਇੱਕ ਦੇਸ਼ ਵਾਸਤੇ ਵੀ ਚੰਗਾ। ਜੇ ਆਪਣੀ ਇੱਥੇ ਟ੍ਰੇਡ ਖੁੱਲ ਜਾਂਦੀ ਹੈ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ ਤੇ ਆਪਣੇ ਅੰਮ੍ਰਿਤਸਰ ਅਟਾਰੀ ਤੋਂ, ਤੁਸੀਂ ਦੇਖੋ ਆਪਣਾ ਸਮਾਨ ਸਾਰੀ ਦੇਸ਼ਾਂ 'ਚ, ਭਾਵੇਂ ਦੁਬਈ ਹੈ, ਭਾਵੇਂ ਈਰਾਨ ਹੈ, ਭਾਵੇਂ ਇਰਾਕ ਹੈ, ਸਾਰੀ ਏਸ਼ੀਆ, ਸਾਰਾ ਮਾਰਕੀਟ ਖੁੱਲ ਜਾਣਾ ਤੇ ਦੇਖੋ ਬਾਈ ਰੋਡ ਤੇ ਦੇਖੋ ਕਿੱਡੀ ਵੱਡੀ ਤਰੱਕੀ ਹੋਊਗੀ। ਸੋ ਸਾਡਾ ਮਿਸ਼ਨ ਰਹੂਗਾ, ਪ੍ਰੈਸ਼ਰ ਪਾਵਾਂਗੇ ਕਿ ਸਾਡੇ ਬਾਰਡਰ ਖੋਲੇ ਜਾਣ। ਇੱਕ ਮੈਂ ਅਸੀਂ ਹੋਰ ਡਿਮਾਂਡ ਰੱਖਾਂਗੇ ਐਤਕੀ ਜਿਹੜੇ ਸਾਡਾ ਪਾਰਲੀਮੈਂਟ ਗਏ ਕਿ ਜਿਹੜੇ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਜੇ ਦੇਖੋ ਜਮਾ ਨਾਲ ਲੱਗਦੀ ਹੈ, ਹੁਣ ਆਪਾਂ ਨੂੰ ਪਾਸਪੋਰਟ ਲੈ ਕੇ ਜਾਣਾ ਪੈਂਦਾ ਹੈ। ਪਹਿਲੇ ਐਗਜ਼ਾਮਪਲ ਹੈ ਜਿੱਥੇ ਲੈਂਡ ਸਵਾਪ ਹੋਇਆ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਪੰਜਾਬ ਤੋਂ ਭਾਵੇਂ ਦੁੱਗਣੀ ਏਕੜ ਦੇ ਦਾਂਗੇ, ਪਰ ਉਹ ਪਵਿੱਤਰ ਧਰਤੀ ਨੂੰ ਪਾਕਿਸਤਾਨ ਨਾਲ ਗੱਲ ਕਰਕੇ ਸਾਡੇ ਵਿੱਚ ਜੋੜਿਆ ਜਾਏ, ਕਿਉਂਕਿ ਸਾਡੀ ਆਸਥਾ ਦਾ ਸੈਂਟਰ ਹੈ। ਉਹਨਾਂ ਵਾਸਤੇ ਇਕੱਲਾ ਟੂਰਿਜ਼ਮ ਸੈਂਟਰ ਹੈ, ਸਾਡੇ ਵਾਸਤੇ ਸਾਰਾ ਕੁਝ ਉਹ ਹੈ। ਸੋ ਗਵਰਨਮੈਂਟ ਆਫ ਇੰਡੀਆ ਨੂੰ ਇਹਨੂੰ ਕਰਨਾ ਚਾਹੀਦਾ। ਸੋ ਸਾਡੀ ਪਾਰਟੀ ਦਾ ਕਲੀਅਰ ਸਟੈਂਡ ਹੈ, ਕਿਸੇ ਪਾਰਟੀ ਨੂੰ ਕਿਸੇ ਧਰਮ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਾ ਕਰਨ ਦੇਵਾਂਗੇ। ਅਸੀਂ ਕਈ ਚੀਜ਼ਾਂ ਦੇਖੀਆਂ ਜਿਹੜੀਆਂ ਪੰਜਾਬ ਵਿੱਚ ਤੇ ਦੂਜੇ ਸੂਬਿਆਂ ਦੇ ਐਕਟ, ਜੇ ਪੰਜਾਬੀ ਹਿਮਾਚਲ 'ਚ ਖੇਤੀ ਕਰਨਾ ਚਾਹੇ, ਨਹੀਂ ਕਰ ਸਕਦਾ। ਜੇ ਪੰਜਾਬੀ ਰਾਜਸਥਾਨ 'ਚ ਖੇਤੀ ਕਰਨਾ ਚਾਹੇ, ਨਹੀਂ ਕਰ ਸਕਦਾ। ਜੇ ਪੰਜਾਬੀ ਉੱਤਰਾਖੰਡ ਜਾਣਾ ਚਾਹੇ, ਨਹੀਂ ਕਰ ਸਕਦਾ। ਜੇ ਐਂਡ ਕੇ 'ਚ ਨਹੀਂ ਕਰ ਸਕਦਾ, ਉੱਥੇ ਜ਼ਮੀਨ ਨਹੀਂ ਲੈ ਸਕਦਾ ਖੇਤੀ ਕਰਨ ਵਾਸਤੇ। ਸੋ ਅਕਾਲੀ ਦਲ is very clear, ਜਾਂ ਤਾਂ ਸਾਨੂੰ ਉੱਥੇ ਜਾਣ ਦਿਓ, ਸਾਨੂੰ ਅਲਾਉ ਕਰੋ, ਨਹੀਂ ਤਾਂ ਪੰਜਾਬ ਅਸੈਂਬਲੀ ਦਾ ਐਕਟ ਲੈ ਕੇ ਆਵਾਂਗੇ ਕਿ ਦੂਜੇ ਲੋਕ ਪੰਜਾਬ ਦੇ ਵਿੱਚ ਖੇਤੀ ਵਾਸਤੇ ਜ਼ਮੀਨ ਨਹੀਂ ਖਰੀਦ ਸਕਣਗੇ। ਖੇਤੀ ਵਾਸਤੇ ਜ਼ਮੀਨ ਨਹੀਂ ਖਰੀਦ ਸਕਣਗੇ। ਜਾਂ ਤਾਂ ਸਾਨੂੰ ਉੱਥੇ ਅਲਾਉ ਕਰੋ, ਨਹੀਂ ਤਾਂ ਸਾਡੇ ਪੰਜਾਬ 'ਚ ਨਹੀਂ ਅਸੀਂ ਅਲਾਉ ਕਰਾਂਗੇ ਕਿ ਦੂਜੇ ਸਟੇਟਸ ਦੇ ਲੋਕ ਇੱਥੇ ਆ ਕੇ ਖੇਤੀ ਵਾਸਤੇ ਇੱਥੇ ਜ਼ਮੀਨ ਲੈ ਕੇ ਸਾਡੇ ਪਿੰਡਾਂ 'ਚ ਆਉਣ, ਸਾਡੀ ਜ਼ਮੀਨਾਂ ਲੈ ਕੇ ਉਹ ਇੱਥੇ ਕਰਨ। ਉਹ ਅੱਜ ਜ਼ਮੀਨ ਸਾਡੀ ਹੈ। ਆ ਕਾਨੂੰਨ ਇੱਕ ਹੋਣਾ ਚਾਹੀਦਾ ਸਾਰੇ ਦੇਸ਼ ਵਾਸਤੇ। ਐ ਨਹੀਂ ਹੈ ਕਿ ਆਪ ਉਹ ਸਟੇਟ ਆਪਣਾ ਕਰਨ ਤੇ ਸਾਡੇ ਸਾਡੇ ਸਟੇਟ ਤੇ ਬੋਝ ਪਾਉਣ। ਦੂਜੀ ਗੱਲ, ਜਿਹੜੀਆਂ ਜੌਬਸ ਆ ਸਰਕਾਰੀ, I want to make it clear, our government comes, only Punjab domicile people will get jobs in Punjab, ਸਰਕਾਰੀ jobs. And domicile land the certificate ਕਈ ਮੈਨੂੰ ਲੱਗਦਾ ਮਿਲ ਮੁਲ ਕੇ ਦਸ ਪੰਦਰਾਂ ਦਿਨ ਚ ਹੀ ਲੈ ਲੈਂਦੇ ਸਰਟੀਫਿਕੇਟ। ਉਹ ਨਹੀਂ, We'll make very extremely strict conditions and ਜਿਹੜਾ ਆਫੀਸਰ ਦਊਗਾ ਡੋਮਿਸਾਈਲ, ਜੇ ਪਤਾ ਲੱਗ ਗਿਆ, he will be dismissed from service. So jobs, ਹੁਣ ਤੁਸੀਂ ਦੇਖਿਆ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨੇ ਹਰਿਆਣੇ ਦੀ ਇਲੈਕਸ਼ਨ ਲੜਨੇ ਆ, ਰਾਜਸਥਾਨ ਇਲੈਕਸ਼ਨ ਲੜ ਰਹੇ ਆ, ਉੱਥੇ ਜਾ ਕੇ ਅਨਾਉਂਸ ਕਰੀ ਜਾਂਦੇ ਆ, ਅਸੀਂ ਪੰਜਾਬ ਵਿੱਚ ਨੌਕਰੀਆਂ ਲੈ ਲਓ, ਅਸੀਂ ਦੇ ਦਾਂਗੇ। ਅੱਧੀਆਂ ਨੌਕਰੀਆਂ ਜਿੰਨੀਆਂ ਪੰਜਾਬ ਦੇ ਨੌਜਵਾਨ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਆਪਣੇ ਨੌ- ਨੌਜਵਾਨ ਬਾਹਰਲੇ ਸੂਬਿਆਂ 'ਚ ਲੱਭਦੇ ਫਿਰਦੇ ਆ, ਬਾਹਰ ਜਾਂਦੇ ਆ ਨੌਕਰੀ ਲੈਣ ਵਾਸਤੇ। ਅੱਧੀਆਂ ਪੋਸਟਾਂ, ਜਿੰਨੀਆਂ ਨੌਕਰੀਆਂ ਮਿਲੀਆਂ, ਅੱਧੀਆਂ ਪੋਸਟਾਂ ਪੰਜਾਬ ਇਹਨਾਂ ਨੇ ਬਾਹਰ ਦੇ ਮੁੰਡਿਆਂ ਨੂੰ ਦਿੱਤੀਆਂ ਆਮ ਆਦਮੀ ਪਾਰਟੀ ਨੂੰ। ਬਾਕੀ ਮੈਂ ਇਹ ਕਹਿਣਾ ਚਾਹਣਾ, ਕਈ ਚੀਜ਼ਾਂ ਹੈ ਜਿਹੜੀਆਂ ਅਸੀਂ ਐਜ਼ ਸਰਕਾਰ ਆਉਣ ਤੇ ਆਪਣੇ ਪੰਜਾਬ 'ਚ ਕਰ ਸਕਦੇ ਹਾਂ, ਕੋਈ ਜਿਹੜੀ ਸਾਡੀਆਂ ਪਰਵਿਊ 'ਚ ਉੱਥੇ ਨਹੀਂ ਹੈ। We'll have a separate manifesto, ਐਲਾਨਨਾਮਾ, no manifesto, ਐਲਾਨਨਾਮਾ for the state election. This is the main focus of the national elections. ਪਰ ਥੋੜੀਆਂ ਚੀਜ਼ਾਂ ਮੈਂ ਦੱਸਣਾ ਚਾਹਣਾ ਹੈ। ਮੈਂ ਇੱਕ ਆ ਵੀ ਕਹਿਣਾ ਚਾਹਣਾ ਹੈ, ਪ੍ਰਾਈਮ ਮਿਨਿਸਟਰ ਕਰਾਂਗੇ, ਡਰੱਗ ਲਾਰਡਸ ਨੂੰ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ। ਡਰੱਗਸ ਹੁਣ ਤਾਂ ਖਤਮ ਹੋਣਗੇ। ਬਹੁਤ ਕੋਸ਼ਿਸ਼ ਕੀਤੀ ਆ ਜਿਹੜੇ ਕਮਜ਼ੋਰ ਜੇ ਕਾਨੂੰਨ ਬਣਾ ਕੇ। ਅੱਜ ਸਿੰਗਾਪੁਰ ਵਿੱਚ ਜੇ ਇੱਕ ਇੰਚ ਇੰਨਾ ਵੀ ਡਰੱਗ ਨਿਕਲ ਜੇ, ਸਿੱਧਾ ਗੋਲੀ ਮਾਰ ਕੇ ਅੰਦਰ ਮਾਰ ਦਿੰਦੇ। ਜਿਹੜੇ ਲੋਕ ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਦੇ ਆ, ਉਹਨਾਂ ਨੂੰ ਇੱਥੇ ਦੁਨੀਆ 'ਚ ਰਹਿਣ ਦਾ ਕੋਈ ਹੱਕ ਨਹੀਂ। ਬੜਾ ਕਲੀਅਰ ਹੈ। ਗਵਰਨਮੈਂਟ ਆਫ ਇੰਡੀਆ ਤੇ ਵੀ ਪਾਵਾਂਗੇ ਪ੍ਰੈਸ਼ਰ, ਕਿਉਂਕਿ ਆਹ ਲਾਅ ਉਹਨਾਂ ਨੇ ਬਣਾਉਣਾ ਹੈ, ਪਰ ਪੰਜਾਬ ਵਿੱਚ ਜੋ ਅਸੀਂ ਲਾਅ ਬਣਾ ਸਕਦੇ ਹਾਂ ਟੂ that level, ਅਸੀਂ ਬਣਾਵਾਂਗੇ। Akali Dal government will declare war on drugs ਜਦੋਂ ਸਾਡੇ ਆਣਗੇ ਐਂਡ ਵਾਰ ਔਨ ਗੈਂਗਸਟਰਸ। ਕੋਈ ਇੱਕ ਗੈਂਗਸਟਰ ਨਹੀਂ ਰਹਿਣ ਦਿੰਦੇ। ਅੱਜ ਗੈਂਗਸਟਰਾਂ ਨੇ ਗੰਦ ਪਾਇਆ ਪੰਜਾਬ 'ਚ। ਅੱਜ ਵਪਾਰੀ ਡਰ ਕੇ ਬਾਹਰਲੇ ਸੂਬਿਆਂ 'ਚ ਜਾ ਰਹੇ ਆ, ਵਪਾਰੀ ਇੱਥੇ ਆਉਣ ਨੂੰ ਤਿਆਰ ਨਹੀਂ। ਮੈਂ ਮੰਡੀਆਂ ਜਾਂਦਾ, ਸ਼ਹਿਰਾਂ ਜਾਂਦਾ, ਪਿੰਡਾਂ ਜਾਂਦਾ, ਸਾਜੀ ਦਾ ਕੋਈ ਸ਼ੈਲਰ ਹੈ, ਕੋਈ ਕੋਲਡ ਸਟੋਰੇਜ ਹੈ, ਕੋਈ ਹਸਪਤਾਲ ਹੈ, ਸਾਰਿਆਂ ਤੋਂ ਫਿਰੌਤੀ ਲਈ ਜਾਂਦੇ ਆ ਤੇ ਆ ਸੁੱਤੀ ਪਈ ਹੈ ਸਰਕਾਰ। ਅੱਜ ਦਾ ਮੁੱਖ ਮੰਤਰੀ ਦਾਰੂ ਪੀ ਕੇ ਸੁੱਤਾ ਰਹਿੰਦਾ ਹੈ, ਉਹਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਸੂਬੇ ਵਿੱਚ ਤੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਅਕਾਲੀ ਦਲ ਸਾਡੇ ਵਾਸਤੇ ਪੰਜਾਬ ਸਾਰਾ ਕੁਝ ਹੈ, ਤੋ ਇਸ ਕਰਕੇ law and order complete control ਕਰਾਂਗੇ। ਕੋਈ ਤੁਹਾਡੇ ਇੱਥੇ ਅਨਨੈਸੈਸਰੀ ਸੜਕਾਂ ਸੁੜਕਾਂ ਰੋਕਣ ਨਹੀਂ ਦੇਣਾ। ਇੱਥੇ ਡਿਸਪਲਿਨ ਹੋਣਾ ਚਾਹੀਦਾ, ਜਿਹੜਾ ਪਿਛਲੇ ਦਸ ਸਾਲਾਂ 'ਚ ਸਾਰਾ ਕੁਝ ਹੀ ਖਰਾਬ ਹੋ ਗਿਆ। ਤੇ ਇਸ ਕਰਕੇ ਪੰਜਾਬ ਤਾਂ ਬਚੂਗਾ ਜੇ ਇੱਥੇ you need a strong government, a strong chief minister with a with a vision, clarity of thought and decisiveness.
That is the leader you need in Punjab. So ਮੈਂ ਕਹਿਣਾ ਚਾਹੁੰਦਾ, ਸਾਡੀ ਪਾਰਟੀ ਦੀ ਇੱਕ ਬੜੀ ਕਲੀਅਰ ਪ੍ਰਾਇਓਰਟੀਜ਼ ਹੈ ਐਂਡ ਫॉर ਅਸ ਸਾਰਾ ਕੁਝ ਹੀ ਪੰਜਾਬ ਹੈ ਤੇ ਅਸੀਂ ਪੰਜਾਬ ਵਾਸਤੇ, ਖਾਲਸਾ ਪੰਥ ਵਾਸਤੇ, ਪੰਜਾਬੀਆਂ ਵਾਸਤੇ ਅਸੀਂ ਪਹਿਲੇ ਵੀ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। So this is the main crux. In detail you can see our various uh, websites.